ਲੈ ਵੀ ਆੜੀਓ, ਮੈਂ ਥਾਰਾ ਆਪਣਾ Satish Vidrohi ਔਰ ਤੁਹਾਨੂੰ ਅੱਜ ਇੱਕ ਪੁਆਧੀ ਕਾ ਤੱਤ ਪੇਸ਼ ਕਰਕੇ ਦੱਸ ਰਿਹਾ। ਉਮੀਦ ਹੈ ਵੀ ਤੁਹਾਨੂੰ ਜੋ ਪਸੰਦ ਆਵੇਗਾ। ਕਹਾ ਲੈ ਵੀ ਸੱਪਾਂ ਕੀ ਤੁਹਾਨੂੰ ਇੱਕ ਕਿਸਮ ਬਤਾਵਾਂ, ਜਿਹੜੀ ਸੱਪਾਂ ਵਰਗੀ ਲੱਗਦੀ ਨਹੀਂ। ਸੱਪਾਂ ਕੀ ਤੁਹਾਨੂੰ ਇੱਕ ਕਿਸਮ ਬਤਾਵਾਂ, ਜਿਹੜੀ ਸੱਪਾਂ ਵਰਗੀ ਲੱਗਦੀ ਨਹੀਂ। ਨਾ ਤੋ ਨੈ ਫੰਕਾਰਾ ਮਾਰਾਂ ਔਰ ਨਾ ਹੀ ਨੈ ਬੁੜਕਾ ਵੱਢਾਂ, ਪਰ ਜੂਣ ਜੋਕਰਾ ਛੱਡਦੀ ਨਹੀਂ। ਲੈ ਸੱਪਾਂ ਕੀ ਤੁਹਾਨੂੰ ਇੱਕ ਕਿਸਮ ਬਤਾਵਾਂ, ਜਿਹੜੀ ਸੱਪਾਂ ਵਰਗੀ ਲੱਗਦੀ ਨਹੀਂ। ਕਹਾ ਖੁੱਡਾਂ ਤੇ ਨੈ ਬਾਹਰ ਵੀ ਰਹਿ ਲਿਆਂ, ਖੁੱਡਾਂ ਤੇ ਨੈ ਬਾਹਰ ਵੀ ਰਹਿ ਲਿਆਂ, ਤਾਈਓ ਬੁੱਕਲ ਕਾ ਇਹਨਾਂ ਨੂੰ ਸੱਪ ਕਹਦੇ ਆਂ। ਬਸ ਖੂਨੇ ਖੂਨ ਬਥੇਰਾ ਪੀਆਂ, ਅਰ ਯੋ ਦੁੱਧ ਦੱਧ ਤੋਂ ਛਕਦੀ ਨਹੀਂ। ਸੱਪਾਂ ਕੀ ਤੁਹਾਨੂੰ ਕਿਸਮ ਬਤਾਵਾਂ, ਜਿਹੜੀ ਸੱਪਾਂ ਵਰਗੀ ਲੱਗਦੀ ਨਹੀਂ। ਬਿਨਾਂ ਫਣ ਤੇ ਫੰਕਾਰਾ ਮਾਰ ਵੀ ਲੇਹਾਂ, ਬਿਨਾਂ ਫਣ ਤੇ ਫੰਕਾਰਾ ਮਾਰ ਵੀ ਲੇਹਾਂ, ਮੁੰਡੀ ਚੱਕੇ ਬਿਨਾਂ ਡੰਗ ਮਾਰ ਵੀ ਦੇਹਾਂ। ਪਤਾ ਨਹੀਂ ਕੈਸੀ ਦੇਹ ਆ ਇਨਕੀ, ਜਮਾਂ ਵੀ ਘਟਦੀ ਵੱਧਦੀ ਨਹੀਂ। ਸੱਪਾਂ ਕੀ ਤੁਹਾਨੂੰ ਕਿਸਮ ਬਤਾਵਾਂ, ਜਿਹੜੀ ਸੱਪਾਂ ਵਰਗੀ ਲੱਗਦੀ ਨਹੀਂ। ਅੱਛਾ, ਇਨਕੀ ਮੁੰਡੀ ਮਾ ਜ਼ਹਿਰ ਨਹੀਂ ਹੁੰਦਾ, ਇਨਕੀ ਮੁੰਡੀ ਮਾ ਜ਼ਹਿਰ ਨਹੀਂ ਹੁੰਦਾ, ਔਰ ਇੰਨਾ ਮਿੱਠਾ ਤੋ ਸ਼ਹਿਦ ਨਹੀਂ ਹੁੰਦਾ। ਇਹਨਾਂ ਕੀਆਂ ਬਾਤਾਂ ਨਸੂਰ ਬਣ ਕਾ ਗੜਾਂ, ਇਹਨਾਂ ਤੋਂ ਛੁਰੀ ਵੀ ਗੜਦੀ ਨਹੀਂ। ਲੈ ਵੀ ਸੱਪਾਂ ਕੀ ਤੁਹਾਨੂੰ ਕਿਸਮ ਬਤਾਵਾਂ, ਜਿਹੜੀ ਸੱਪਾਂ ਵਰਗੀ ਲੱਗਦੀ ਨਹੀਂ। ਔਰ ਮਾਰੇ ਵਿਭਾਗ ਮਾ ਨੈ ਖਾਸੇ ਹੋ ਗਏ, ਮਾਰੇ ਵਿਭਾਗ ਮਾ ਨੈ ਖਾਸੇ ਹੋ ਗਏ, ਬਾਕੀ ਸਾਰੇ ਮਹਿਕਮੇ ਇਹਨਾਂ ਤੇ ਪਿੱਛਾ ਹੋ ਗਏ। ਅੱਛਾ, ਐਸੀ ਜਗ੍ਹਾ ਤੇ ਵੱਢ ਦਿਹਾਂ ਨੈ, ਐਸੀ ਜਗ੍ਹਾ ਤੇ ਜੜ ਵੱਢ ਦਿਹਾਂ ਨੈ, ਜਿੱਥਾ ਦਾਤੀ ਵੀ ਵੱਢਦੀ ਨਹੀਂ। ਲੈ ਵੀ ਸੱਪਾਂ ਕੀ ਤੁਹਾਨੂੰ ਇੱਕ ਕਿਸਮ ਬਤਾਵਾਂ ਵਿਦਰੋਹੀ, ਜਿਹੜੀ ਸੱਪਾਂ ਵਰਗੀ ਲੱਗਦੀ ਨਹੀਂ, ਜਿਹੜੀ ਸੱਪਾਂ ਵਰਗੀ ਲੱਗਦੀ ਨਹੀਂ। ਹੱਸਦੇ ਵਸਦੇ ਰਹੋ। ਥਾਰਾ ਆਪਣਾ Satish Vidrohi, ਜ਼ਿੰਦਗੀ ਜਿੰਦਾਬਾਦ ਦੋਸਤੋ।